D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਅੱਜ ਅਸੀਂ ਖੜੇ ਹਾਂ ਮੇਰੇ ਪਿੰਡ ਦੁਗਾਲ ਦੇ ਵਿੱਚ, ਜਿੱਥੇ ਪੰਚਾਇਤਾਂ ਦਾ ਕੰਮ ਚੱਲ ਰਿਹਾ ਹੈ, ਪ੍ਰਬੰਧਕ ਲੱਗਿਆ ਹੋਇਆ ਹੈ, ਜਿਸ ਦੇ ਵਿੱਚ ਪੰਚਾਂ ਵੱਲੋਂ ਮੋਹਰੀ ਹੋ ਕੇ ਕੰਮ ਕਰਾਏ ਜਾ ਰਹੇ ਨੇ। ਤੇ ਪਿਛਲੇ ਸਮੇਂ ਦੇ ਵਿੱਚ ਕੁਝ ਸੀਨੀਅਰ ਲੀਡਰ ਨੇ ਜਿਹੜੇ ਦੁਗਾਲ ਦੇ, ਸਾਰੇ ਖੜੇ ਨੇ ਤੇ ਇਹਨਾਂ ਵੱਲੋਂ ਅੱਜ ਭੜੋਲੀਆਂ ਮੰਗਵਾ ਕੇ ਸੀਵਰੇਜ ਦਾ ਕੰਮ ਕੀਤਾ ਜਾ ਰਿਹਾ ਹੈ ਤੇ ਇਹਨਾਂ ਨਾਲ ਗੱਲ ਕਰਾਂਗੇ ਜੀ। ਚਾਚਾ ਜੀ, ਸਤਿ ਸ੍ਰੀ ਅਕਾਲ। ਹਾਂਜੀ, ਅੱਜ ਜਿਹੜਾ ਪੰਚਾਇਤ ਦਾ ਕੰਮ ਚੱਲ ਰਿਹਾ ਜੀ, ਇਹਦੇ ਬਾਰੇ ਕੀ ਕਹੋਗੇ ਜੀ?
ਬਹੁਤ ਵਧੀਆ ਜੀ, ਚੰਗੀ ਗੱਲ ਹੈ। ਪਿੰਡ ਦੀ ਤਰੱਕੀ ਹੋਣੀ ਚਾਹੀਦੀ ਹੈ ਤੇ ਪਿੰਡ 'ਚ ਜੋ ਰਹਿੰਦੇ ਕੰਮ ਬਕਾਇਆ ਕੰਮ ਨੇ, ਹੋਣੇ ਚਾਹੀਦੇ ਨੇ।
ਹਾਂਜੀ, ਤੇ ਇਹ ਵਧੀਆ ਹੋ ਰਿਹਾ ਕੰਮ ਜੀ? ਇਹ ਪ੍ਰਬੰਧਕ ਲੱਗਿਆ ਹੋਇਆ ਜੀ?
ਬਹੁਤ ਵਧੀਆ ਜੀ।
ਪਿੰਡ ਦੇ ਹਿਸਾਬ ਨਾਲ ਹੀ ਹੋ ਰਹੇ ਨੇ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਹਾਂਜੀ, ਸਾਡੇ ਆਮ ਆਦਮੀ ਦੇ ਪ੍ਰਧਾਨ ਨੇ ਇਹ ਦੁਗਾਲ ਕਲਾਂ ਖੁਰਦ ਦੋ ਪਿੰਡਾਂ ਦੇ। ਹਾਂਜੀ, ਸਤਨਾਮ ਸਿੰਘ ਜੀ।
ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਛੋਟੀ ਜਿਹੀ ਫਰਿਆਦ ਤੇ ਟੀਮ ਇਕੱਠੀ ਹੋ ਕੇ ਗਈ। ਪਾਈਪਾਂ ਦੀ ਜਗ੍ਹਾ ਉਹਨਾਂ ਨੇ ਦੁਬਾਰਾ ਫਿਰ ਭੜੋਲੀਆਂ ਭੇਜ ਕੇ ਪਿੰਡ ਦਾ ਕੰਮ ਸ਼ੁਰੂ ਕੀਤਾ ਹੈ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਸਾਡੇ ਗੁਰਪ੍ਰੀਤ ਸਿੰਘ ਸੀਨੀਅਰ ਜਿਹੜੇ ਲੀਡਰ ਨੇ ਆਮ ਆਦਮੀ ਪਾਰਟੀ ਦੇ ਤੇ ਇਹ ਬੁਲਾਰੇ ਵੀ ਰਹੇ ਨੇ ਇਲੈਕਸ਼ਨ ਦੇ ਵਿੱਚ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਾਡੇ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਦੋਂ ਸਾਡੀ ਟੀਮ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਦਫ਼ਤਰ ਗਈ, ਉਹਨਾਂ ਨੇ ਸਾਡੀ ਸਾਰੀ ਗੱਲਬਾਤ ਸੁਣੀ ਤੇ ਸਾਨੂੰ ਸੀਵਰੇਜ ਪਾਉਣ ਵਾਸਤੇ ਜਿਹੜੀਆਂ ਭੜੋਲੀਆਂ ਨੇ ਉਹ ਅੱਜ ਭੇਜ ਦਿੱਤੀਆਂ ਨੇ। ਅਸੀਂ ਐਮਐਲਏ ਸਾਹਿਬ ਦਾ ਤੇ ਸ਼ਿਵ ਕੁਮਾਰ ਜੀ ਜੋ ਸਾਡੇ ਸੈਕਟਰੀ ਨੇ, ਪ੍ਰਬੰਧਕ ਲੱਗੇ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਹੈ ਜਿਹੜਾ ਸੀਵਰੇਜ ਦਾ ਪਾਉਣ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ ਮਾੜੋ ਮਾੜ।
ਇਹ ਭੜੋਲੀਆਂ ਨੇ ਜਿਹੜੀਆਂ, ਸੀਵਰੇਜ ਦਾ ਕਿੱਥੇ ਪਾਇਆ ਜਾਊਗਾ ਜੀ ਕੰਮ ਇਹ?
ਇਹ ਗਊਸ਼ਾਲਾ ਤੋਂ ਲੈ ਕੇ ਜੀ ਆਪਣੇ ਜੱਜ ਵਾਲੀ ਕੋਠੀ ਦੇ ਤੱਕ ਹੈ ਜਿਹੜਾ ਇਹ ਸੀਵਰੇਜ ਹੈ ਜਿਹੜਾ ਪਾਇਆ ਜਾ ਰਿਹਾ। ਉਸ ਤੋਂ ਬਾਅਦ ਸਾਡੇ ਭਜਨ ਸਿੰਘ ਜੀ ਨੇ, ਉਹਨਾਂ ਦੇ ਘਰ ਤੋਂ ਲੈ ਕੇ ਆਪਣਾ ਟੋਬੇ ਤੱਕ ਹੈ ਜਿਹੜਾ ਉਹ ਸੀਵਰੇਜ ਪਾਇਆ ਜਾਊਗਾ ਜੀ। ਉਸ ਤੋਂ ਬਾਅਦ ਜਿਹੜਾ ਸੀਵਰੇਜ ਪਾਣਾ ਸਾਡਾ ਕਿਹੜੀ ਉਹ ਮਸਜਿਦ ਕੋਲੇ, ਮਸਜਿਦ ਕੋਲੋਂ, ਮਸਜਿਦ ਕੋਲ ਲੀਲਾ ਪ੍ਰਜਾਪਤ ਦੇ ਘਰ ਕੋਲੋਂ ਜਿਹੜਾ ਉਹ ਸੀਵਰੇਜ ਪਾਇਆ ਜਾਊਗਾ। ਤਿੰਨ ਤਰ੍ਹਾਂ ਦੇ ਸੀਵਰੇਜ ਸਾਡੇ ਇੱਥੇ ਪੈਣ ਜਾ ਰਹੇ ਨੇ ਹੁਣ। ਅਸੀਂ ਸਰਦਾਰ ਕੁਲਵੰਤ ਸਿੰਘ ਜੀ ਦਾ, ਸਾਡੀ ਆਮ ਆਦਮੀ ਪਾਰਟੀ ਦਾ, ਸਾਡੇ ਜੋ ਸੀਨੀਅਰ ਲੀਡਰ ਸਾਡੇ ਭਗਵੰਤ ਸਿੰਘ ਮਾਨ ਜੀ ਦਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਬਹੁਤ ਹੀ ਵਧੀਆ ਢੰਗ ਨਾਲ, ਸੁਚੱਜੇ ਢੰਗ ਨਾਲ, ਸਾਡੇ ਇਮਾਨਦਾਰੀ ਨਾਲ ਜਿਹੜਾ ਕੰਮ ਆ ਉਹ ਜਿਹੜਾ ਚੱਲ ਰਿਹਾ।
ਠੀਕ ਹੈ ਜੀ। ਸਾਡੇ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਦੇ ਮਾਮਾ ਜੀ ਖੜੇ ਨੇ, ਲੱਗਦੇ ਨੇ ਰਿਸ਼ਤੇ ਚੋਂ, ਵੀਰਾ ਸਿੰਘ ਜੀ ਪੰਚ। ਹਾਂਜੀ ਵੀਰਾ ਸਿੰਘ ਜੀ, ਤੇ
ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਜੀ, ਜਿਹਨਾਂ ਸਾਡੇ ਆ ਕੇ ਇੱਥੇ ਸਾਡੇ ਕੋਲ ਪਹੁੰਚੇ ਹੋ ਜੀ। ਤੋਂ ਸਭ ਤੋਂ ਪਹਿਲਾਂ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ, ਜਿਹੜੇ ਸਾਡੀ ਆਮ ਪਾਰਟੀ ਦੀ ਟੀਮ ਨੂੰ ਨਾਲ ਲੈ ਕੇ ਸਾਰੇ ਪਿੰਡ ਦੇ ਵਿੱਚ ਜਿਹੜਾ ਸਾਡਾ ਕੰਮ ਚੱਲ ਰਿਹਾ, ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਤੇ ਜਿਹੜੇ ਭੜੋਲੀਆਂ ਸੀ ਉਹਨਾਂ ਨੇ ਭੇਜਤੀਆਂ ਜੀ। ਤੇ ਸਾਡੇ ਸ਼ਿਵ ਕੁਮਾਰ ਐਸਡੀਓ ਸਾਹਿਬ ਦਾ ਤੇ ਡਿੰਪਲ ਸੈਕਟਰੀ ਸਾਹਿਬ ਦਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਕੋਈ ਆਮ ਪਾਰਟੀ ਦੀ ਟੀਮ ਸਾਰੀ ਨਾਲ ਲੱਗ ਕੇ ਉਹ ਸੀਵਰੇਜ ਦਾ ਕੰਮ ਕਰਵਾ ਰਹੀ ਹੈ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਸਾਡੇ ਸਰਦਾਰ ਸਾਹਿਬ ਖੜੇ ਨੇ ਮਾਲਵਿੰਦਰ ਸਿੰਘ ਜੀ, ਇਹਨਾਂ ਨਾਲ ਗੱਲ ਕਰਾਂਗੇ ਜੀ। ਜਿਹੜੇ ਪੰਚਾਇਤ ਦੇ ਮੋਢੀ ਨੇ, ਇਹ ਸਾਰੇ ਮੈਂਬਰਾਂ ਨੂੰ ਨਾਲ ਲੈ ਕੇ ਚੱਲ ਰਹੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਤੁਸੀਂ ਕੰਮ ਚਲਾ ਰੱਖਿਆ ਹੈ? ਤੁਹਾਡੇ ਪ੍ਰਬੰਧਕ ਲੱਗਿਆ ਹੋਇਆ ਹੈ, ਇਹ ਤੁਹਾਡੇ ਹਿਸਾਬ ਨਾਲ ਹੀ ਚੱਲ ਰਿਹਾ ਜੀ, ਪੰਚਾਇਤ ਦੇ ਹਿਸਾਬ ਨਾਲ?
ਹਾਂਜੀ ਹਾਂਜੀ, ਪੰਚਾਇਤ ਦੇ ਹਿਸਾਬ ਨਾਲ ਚੱਲ ਰਿਹਾ।
ਹਾਂਜੀ, ਤੇ
ਸਾਡੇ ਐਮਐਲਏ ਸਾਹਿਬ ਦੇ ਕਹਿਣ ਦੇ ਮੁਤਾਬਕ ਜੋ ਅਸੀਂ ਕਹਿਤਾ ਉਹਨਾਂ ਨੇ ਉਹੀ ਮਨਜ਼ੂਰ ਕਰਕੇ ਸਾਡੇ ਪਿੰਡ ਨੂੰ ਅੱਜ ਤੋਂ ਕੰਮ ਸ਼ੁਰੂ ਕਰਤਾ।
ਹਾਂਜੀ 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 ਅੱਛਾ ਜੀ।
ਅਤੇ ਇਹ ਉਹਨਾਂ ਦੀ ਰਹਿਨਮਾਈ ਦੇ ਹੇਠ ਜਾਂ ਸਾਡੇ SDO ਸਾਹਿਬ, ਜੇਈ ਸਾਹਿਬ, ਸਾਰਿਆਂ ਦੇ ਨਾਲ ਮਿਲ ਕੇ ਉਹਨਾਂ ਦੇ ਸਹਿਯੋਗ ਅਤੇ ਨਗਰ ਦੀ ਸਹਿਯੋਗ ਨਾਲ ਸਾਰਾ ਕੰਮ ਕੀਤਾ ਜਾ ਰਿਹਾ।
ਹਾਂਜੀ ਹਾਂਜੀ।
ਜਿੱਥੇ
ਤੇ ਇਸ ਸੀਵਰੇਜ ਤੋਂ ਇਲਾਵਾ ਹੋਰ ਵੀ ਕੰਮ ਕਰਨੇ ਨੇ, ਜਿਵੇਂ ਕੋਈ ਗਲੀ 'ਚ ਲੋਕ ਟਾਈਲਾਂ ਵਗੈਰਾ ਨੇ ਜੀ?
ਹਾਂਜੀ ਹਾਂ, ਗਲੀ 'ਚ ਲੋਕ ਟਾਈਲਾਂ ਵੀ ਲਾਉਣੀਆਂ ਨੇ ਅਤੇ ਮੇਨ ਕੰਮ ਸੀਵਰੇਜ ਦਾ। ਸੀਵਰੇਜ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਜਿਸ ਕਰਕੇ ਸੀਵਰੇਜ ਨੂੰ ਮੇਨ ਮੰਨ ਕੇ ਚੱਲੇ ਹਾਂ ਅਤੇ ਨਾਲ ਇੱਕ ਦੋ ਮੋਟਰਾਂ ਵੀ ਲਾਉਣੀਆਂ ਨੇ ਜਿੱਥੇ ਪਾਣੀ ਦੀ ਬਹੁਤ ਬੁਰੀ ਹਾਲਤ ਹੈ।
ਹਾਂਜੀ ਹਾਂਜੀ ਹਾਂਜੀ। ਜਿਸ ਤਰ੍ਹਾਂ ਕਿ ਸਕੂਲ ਦੇ ਵਿੱਚ ਮੋਟਰ ਹੈ ਜਿਹੜੀ ਉਹ ਖਸਤਾ ਹੋਈ ਪਈ ਹੈ, ਸਕੂਲ 'ਚ ਵੀ ਮੋਟਰ ਲਵਾਉਣੀ ਹੈ ਜੀ ਐਲੀਮੈਂਟਰੀ ਸਕੂਲ ਦੇ ਵਿੱਚ ਜੀ?
ਬਿਲਕੁਲ ਬਿਲਕੁਲ। ਬਾਕੀ ਜਿੱਥੇ ਟੈਂਕੀ ਦਾ ਪਾਣੀ ਨਹੀਂ ਚੜ੍ਹਦਾ, ਉਹ ਲੋਕ ਬਹੁਤ ਪਰੇਸ਼ਾਨ ਨੇ।
ਹਾਂਜੀ ਹਾਂਜੀ ਹਾਂਜੀ।
ਉੱਥੇ ਇੱਕ ਦੋ ਜਗ੍ਹਾ 'ਤੇ ਅਸੀਂ ਜਿਹੜੇ ਲਾਉਣੇ ਨੇ ਉਹ ਜ਼ਰੂਰ ਲਾਉਣੇ ਨੇ, ਬੋਰ ਲਵਾਉਣਾ।
ਬੋਰ ਲਵਾਓਗੇ ਜੀ? ਹਾਂਜੀ। ਇਹ ਸਾਡੇ ਸੀਨੀਅਰ ਲੀਡਰ ਨੇ ਆਮ ਆਦਮੀ ਪਾਰਟੀ ਦੇ ਜਗਤਾਰ ਸਿੰਘ ਜੀ ਕਾਲੇਕਾ। ਹਾਂਜੀ, ਜਿਸ ਤਰ੍ਹਾਂ ਜਿਹੜੇ ਕੰਮ ਚੱਲ ਰਹੇ ਨੇ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਅਤੇ ਬਾਅਦ 'ਚ ਸਰਦਾਰ ਕੁਲਵੰਤ ਸਿੰਘ ਜੋ ਸਾਡੇ ਹਲਕੇ ਦੇ MLA ਨੇ, ਸਾਡੀ ਸਾਰੀ ਆਮ ਪਾਰਟੀ ਦੀ ਟੀਮ ਜਿਨ੍ਹਾਂ ਨੇ ਥੋੜ੍ਹਾ ਜਿਹਾ ਕਹਿਣ ਦੇ ਉੱਤੇ ਸਾਡੇ ਪਿੰਡ ਦੇ ਵਿੱਚ ਸੀਵਰੇਜ ਦਾ ਕੰਮ ਚੱਲ ਰਿਹਾ। MLA ਸਾਹਿਬ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਸਾਡੇ ਪਿੰਡ ਦੇ ਮੁੱਖ ਪਤਵੰਤੇ ਸੱਜਣ ਅਤੇ ਸਾਰੀ ਪੰਚਾਇਤ ਅਤੇ ਸਾਰੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਅਸੀਂ ਪਿੰਡ ਦੇ ਵਿੱਚ ਸੀਵਰੇਜ ਪਵਾ ਰਹੇ ਹਾਂ।
ਹਾਂਜੀ ਹਾਂਜੀ
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ MLA ਸਾਹਿਬ ਸਰਦਾਰ ਕੁਲਵੰਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ। ਸਾਡੇ ਸੀਨੀਅਰ ਲੀਡਰ ਵੀ ਨੇ ਆਮ ਆਦਮੀ ਪਾਰਟੀ ਦੇ ਤੇ ਮੌਜੂਦਾ ਪੰਚ ਸੁਰਿੰਦਰ ਸਿੰਘ ਜੀ ਨੇ, ਇਹਨਾਂ ਕੋਲ ਨਰੇਗਾ ਦਾ ਵੀ ਕੰਮ ਹੈ, ਨਰੇਗਾ ਦੀ ਦੇਖ ਰੇਖ ਵੀ ਕਰਦੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਜੀ?
ਅਸੀਂ ਸਰਦਾਰ ਕੁਲਵੰਤ ਸਿੰਘ ਬਾਜੀਗਰ MLA ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਪੁਰਾਣੀ ਟੀਮ ਸਾਰੀ ਨੂੰ ਲੈ ਕੇ, ਨਾਲ ਪੰਚਾਇਤ ਨੂੰ ਲੈ ਕੇ ਅੱਜ ਪਿੰਡ ਦਾ ਕੰਮ ਸ਼ੁਰੂ ਕਰਵਾਇਆ ਗਿਆ।
ਭੜੋਲੀਆਂ ਦਾ ਕੰਮ ਅੱਜ ਸ਼ੁਰੂ ਹੋ ਰਿਹਾ। ਅਸੀਂ ਉਹਨਾਂ ਇੱਕ ਮੰਗ ਰੱਖਦੇ ਹਾਂ, ਇੱਕ ਸਾਡੀ ਕੱਚੀ ਗਲੀ ਆ ਬਾਬੇ ਪੀਰ ਨੂੰ ਜਾਂਦੀ ਆ, ਵੀ ਉਹਦੇ ਵਿੱਚ ਵੀ ਛੇਤੀ ਲੋਕ ਇੱਟਾਂ ਲਵਾਈਆਂ ਜਾਣ।
ਹਾਂਜੀ,
ਉਹ ਬਹੁਤ ਪੁਰਾਣੀ ਗਲੀ ਆ, ਉਹ ਕੱਚੀ ਪਈ ਆ। ਅਸੀਂ ਮੰਗ ਰੱਖਦੇ ਹਾਂ ਵੀ ਉਹ ਛੇਤੀ ਤੋਂ ਛੇਤੀ ਬਣਵਾਈ ਜਾਵੇ।
ਠੀਕ ਹੈ ਜੀ। ਇਹ ਮਹੱਲਾ ਨਿਵਾਸੀ ਨੇ ਜਿੱਥੇ ਸੀਵਰੇਜ ਪੈ ਰਹੀ ਹੈ, ਅਜੀਤ ਸਰਦਾਰ ਜੀ ਸਿੰਘ ਜੀ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਤੁਹਾਡੀ ਪੰਚਾਇਤ ਹੈ ਜਿਹੜੀ ਵਧੀਆ ਕੰਮ ਕਰ ਰਹੀ ਹੈ ਜੀ, ਤੇ ਸਰਕਾਰ ਵੀ ਵਧੀਆ ਕੰਮ ਕਰ ਰਹੀ ਹੈ?
ਹਾਂਜੀ, ਵਧੀਆ ਕਰ ਰਹੀ ਹੈ ਜੀ। ਹਾਂ, ਸਰਕਾਰ ਕੁਲਵੰਤ ਸਿੰਘ ਵੀ ਵਧੀਆ ਕਰਦੇ ਨੇ ਕੰਮ ਆਪਣਾ।
ਅੱਛਾ ਜੀ। ਹੁਣ ਤੁਹਾਡੇ ਮਹੱਲੇ ਦੇ ਵਿੱਚ ਕੀ ਕੀ ਕਮੀਆਂ ਨੇ, ਉਹ ਘਾਟਾਂ ਨੇ, ਉਹ ਦੱਸੋ ਜੀ।
ਹਾਂਜੀ, ਬਸ ਆਹ ਸੀਵਰੇਜ ਪੈਣ ਵਾਲਾ ਜੀ ਸਾਡੇ।
ਸੀਵਰੇਜ ਤਾਂ ਪੈ ਰਹੀ ਹੈ ਜੀ, ਹੋਰ ਦੱਸੋ ਕੋਈ ਜੀ।
ਗਲੀ ਬਣਨ ਵਾਲੀ ਆ।
ਇੱਕ ਗਲੀ ਬਣਨ ਵਾਲੀ ਹੈ ਬਸ ਇੱਧਰ।
ਰਸਤਾ ਜਿਹੜਾ ਪੀਰ ਬਾਬੇ ਦਾ ਜੀ।
ਹਾਂਜੀ ਹਾਂ।
ਹਾਂਜੀ, ਇਹ ਮਹੱਲੇ ਵਾਲਿਆਂ ਦੀ ਮੰਗ ਹੈ ਕਿ ਜਿਹੜਾ ਪੀਰ ਬਾਬੇ ਦਾ ਰਸਤਾ ਹੈ, ਇਹਦੇ ਲਈ ਗੱਲ ਕਰਾਂਗੇ ਜੀ ਵੀਰਾ ਸਿੰਘ ਜੀ ਨਾਲ। ਹਾਂਜੀ, ਇਹ ਪੀਰ ਬਾਬੇ ਦਾ ਰਸਤਾ ਜਿਹੜਾ।
ਜਿਹੜੇ ਇੱਥੇ ਨਾ ਸੰਗਤਾਂ ਦਾ ਮੱਥਾ ਟੇਕਣ ਵਾਸਤੇ ਜਾਂਦੀਆਂ ਨੇ ਤੇ ਵੱਖ ਆਬਾਦੀ ਵੀ 20, 25, 50 ਘਰਾਂ ਦੀ ਆਬਾਦੀ ਹੈ ਜੀ।
ਹਾਂਜੀ ਹਾਂਜੀ।
ਕੱਚੀ ਗਲੀ ਹੈ, ਇਹ ਵੀ ਬਣਾਈ ਜਾਵੇ। ਬਹੁਤ ਬਹੁਤ ਧੰਨਵਾਦ ਹੈ ਸਾਡਾ।
ਇਹ ਫਰਿਆਦ ਲੈ ਕੇ MLA ਸਾਹਿਬ ਕੋਲ ਜਾਓਗੇ ਤੁਸੀਂ?
ਐਮਐਲ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਵੀ ਸਾਡੀ ਜਿਹੜੀ ਕੱਚੀ ਗਲੀ ਹੈ, ਇਹ ਜ਼ਰੂਰ ਬਣਵਾਈ ਜਾਵੇ।
ਹਾਂਜੀ
ਜਿਹੜਾ ਇੱਕ ਸਕੂਲ 'ਚ ਬੋਰ ਦੀ ਗੱਲ ਕਰ ਰਹੇ ਹਾਂ ਅਸੀਂ ਪਾਣੀ ਵਾਸਤੇ, ਉਹ ਵੀ ਅਸੀਂ ਐਮਐਲ ਸਾਹਿਬ ਨੂੰ ਕਹਿ ਕੇ ਉੱਥੇ ਬੋਰ ਨਵਾਂ ਲਵਾਵਾਂਗੇ ਜੀ।
ਹਾਂਜੀ ਹਾਂਜੀ
ਇੱਕ ਵਾਰੀ ਤਾਂ ਮੋਟਰ ਪਾ ਕੇ ਚਾਲੂ ਕਰਵਾਤਾ ਜੀ ਕੰਮ, ਠੀਕ ਹੈ, ਨਵੀਂ ਮੋਟਰ ਪਾ ਕੇ ਅਤੇ ਪਾਣੀ ਦਾ ਚਾਲੂ ਹੋ ਗਿਆ ਅਤੇ ਉਸ ਤੋਂ ਬਾਅਦ ਬੋਰ ਅਸੀਂ ਉੱਥੇ ਨਵਾਂ ਲਵਾਵਾਂਗੇ।
ਹਾਂਜੀ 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 ਹਾਂਜੀ। ਨਹੀਂ, ਐਲੀਮੈਂਟਰੀ ਸਕੂਲ ਹੈ ਜਿਹੜਾ, ਉਹਦੇ ਵਿੱਚ ਵੀ ਪ੍ਰਾਇਮਰੀ ਸਕੂਲ ਹੈ ਜਿਹੜਾ, ਉਹਦਾ ਜਿਹੜਾ ਬੋਰ ਹੈ ਉਹ ਵੀ ਉਹ ਜ਼ਿਆਦਾ ਡੂੰਘਾ ਨਹੀਂ ਹੈਗਾ, ਉਹ ਵੀ ਜਲਦੀ ਖੜ੍ਹਨ ਵਾਲਾ ਹੈ।
ਹਾਂ, ਵੱਡਾ ਜੀ। ਦੇਖੋ ਜੀ, ਜੇ ਉੱਚ ਵੀ ਖੜੂਗਾ ਤੇ ਉੱਚ ਵੀ ਨਵਾਂ ਲਵਾ ਦਾਂਗੇ ਜੀ, ਠੀਕ ਹੈ ਨਾ।
ਹਾਂਜੀ ਹਾਂਜੀ।
ਉਹ ਵੀ ਅਸੀਂ ਐਮਐਲ ਸਾਹਿਬ ਨੂੰ ਕਹਿ ਕੇ ਸਕੂਲਾਂ ਦੇ ਵਿੱਚ ਪਾਣੀ ਦੀ ਘਾਟ ਨਹੀਂ ਰਹਿਣ ਦਿੰਦੇ, ਐਮਐਲ ਸਾਹਿਬ ਨੂੰ ਕਹਿ ਕੇ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਇੱਕ 5 ਨੰਬਰ ਵਾਰਡ ਦੇ ਵਿੱਚ ਧਰਮਸ਼ਾਲਾ ਜਨਰਲ, ਉਹਦਾ ਕੰਮ ਹੋਣ ਵਾਲਾ ਮੋਰੀਆਂ ਦਾ ਅਤੇ ਇੱਕ ਫਰਸ਼ ਦਾ, ਵੀ ਉਹ ਵੀ ਛੇਤੀ ਕਰਵਾਵੇ।
ਹਾਂਜੀ ਹਾਂਜੀ
ਇੱਕ ਬੋਰ ਦੀ ਲੋੜ ਆ ਜੀ ਉੱਥੇ, ਉਹ ਵੀ ਛੇਤੀ ਕੰਮ ਕਰਾਇਆ ਜਾਵੇ।
ਹਾਂਜੀ।
7 ਸਾਲ ਹੋ ਗਏ, 8 ਸਾਲ ਉੱਥੇ ਕੋਈ ਕੰਮ ਨਹੀਂ ਹੋਇਆ ਹੈਗਾ, ਉਹ ਵੀ ਛੇਤੀ ਕਰਵਾਇਆ ਜਾਵੇ।
ਅਤੇ ਤੁਸੀਂ ਰੁੱਖ ਕਿੰਨੇ ਕੁ ਲਾਤੇ ਜੀ ਪਿੰਡ ਦੇ ਵਿੱਚ?
ਪਿੰਡ 'ਚ ਰੁੱਖ ਲੱਗ ਰਹੇ ਨੇ ਜੀ, 400-500 ਰੁੱਖ ਲੱਗ ਗਿਆ। ਕੱਲ੍ਹ ਨੂੰ 200 ਰੁੱਖ ਹੋਰ ਲੈ ਕੇ ਆ ਰਿਹਾ ਨਰੇਗਾ ਦੇ ਅਧੀਨ ਸਾਨੂੰ ਹੁਕਮ ਆਏ ਨੇ ਸੈਕਟਰੀ ਸਾਹਿਬ ਦੇ।
ਹੋਰ ਲੈਣ ਜਾ ਰਹੇ ਹੋ ਜੀ?
ਉਹ ਅੱਜ ਹੀ ਮੈਂ ਲੈਣ ਜਾ ਰਿਹਾ ਢਾਬੀ ਗੁੱਜਰਾਂ ਤੋਂ, ਵੀ ਅੱਜ ਸ਼ਾਮ ਤੱਕ ਆ ਜਾਣਗੇ 200 ਰੁੱਖ ਉੱਧਰ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਜੀ।